ਕਿਤਾਬ ਵਰਗਾ। ਰੱਖੇ ਯਾਦ ਸਦਾ, ਰੱਖੇ ਯਾਦ ਸਦਾ ਜਿਹੜਾ ਮਿਲੇ ਤੈਨੂੰ, ਰੱਖੇ ਯਾਦ ਸਦਾ ਜਿਹੜਾ ਮਿਲੇ ਤੈਨੂੰ, ਕਿਰਦਾਰ ਰੱਖੇ ਤੂੰ ਚੰਗੀ ਕਿਤਾਬ ਵਰਗਾ। ਰੱਖੇ ਯਾਦ ਸਦਾ ਜਿਹੜਾ ਮਿਲੇ ਤੈਨੂੰ, ਕਿਰਦਾਰ ਰੱਖੀਂ ਤੂੰ ਚੰਗੀ ਕਿਤਾਬ ਵਰਗਾ। ਮਿਲੀਂ ਸਭ ਨੂੰ, ਮਿਲੀਂ ਸਭ ਨੂੰ ਖਿੜੇ ਮੱਥੇ, ਮਿਲੀਂ ਸਭ ਨੂੰ ਤੂੰ ਖਿੜੇ ਮੱਥੇ, ਬਣ ਜਾਵੀਂ ਨਾ ਮੁਸ਼ਕਲ ਸਵਾਲ ਵਰਗਾ, ਬਣ ਜਾਵੀਂ ਨਾ ਮੁਸ਼ਕਲ ਸਵਾਲ ਵਰਗਾ। ਲੱਖ ਮੁਸੀਬਤਾਂ, ਲੱਖ ਮੁਸੀਬਤਾਂ ਜ਼ਿੰਦਗੀ 'ਚ ਆਉਣ ਤੇਰੇ, ਲੱਖ ਮੁਸੀਬਤਾਂ ਜ਼ਿੰਦਗੀ 'ਚ ਆਉਣ ਤੇਰੇ, ਬਣੀਂ ਕੰਡਿਆਂ 'ਚ ਖਿੜੇ ਗੁਲਾਬ ਵਰਗਾ, ਬਣੀਂ ਕੰਡਿਆਂ 'ਚ ਖਿੜੇ ਗੁਲਾਬ ਵਰਗਾ। ਜਿਹੜਾ ਆਇਆ ਉਹ ਪੜ੍ਹ ਕੇ ਚਲਾ ਗਿਆ, ਜਿਹੜਾ ਆਇਆ ਉਹ ਪੜ੍ਹ ਕੇ ਚਲਾ ਗਿਆ, ਸੁਰਿੰਦਰ ਦੋਸਤੋ ਖੁੱਲੀ ਕਿਤਾਬ ਵਰਗਾ, ਸੁਰਿੰਦਰ ਦੋਸਤੋ ਖੁੱਲੀ ਕਿਤਾਬ।